ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਇੱਕ ਵਾਰੀ ਦੇਖੀਏ ਬਗੀਚੀ। ਹਨੇਰੀਆਂ ਚੱਲ ਰਹੀਆਂ 3-4 ਦਿਨਾਂ ਤੋਂ ਲਗਾਤਾਰ ਤੇ ਉਹਦੇ ਨਾਲ ਜਿਹੜਾ ਟੈਂਪਰੇਚਰ ਹੈ, ਉਹਦੇ ਵਿੱਚ ਹਲਕਾ ਜਿਹਾ ਡਾਊਨਫਾਲ ਆਇਆ, ਘਟਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਭਮੋਲਿਆਂ ਦੇ ਬੂਟੇ ਲੱਗੇ ਹੋਏ ਆ ਤੇ ਵਿੱਚ ਅਸੀਂ ਇਹਦੇ ਚਿੱਬੜਾਂ ਦੀਆਂ ਵੱਲਾਂ ਵੀ ਹੈ, ਜਿਹਨੂੰ ਚਿੱਬੜ ਵੀ ਲੱਗੇ ਹੋਏ ਆ। ਤੇ ਇਹ ਹੈ ਭਿੰਡੀ। ਭਿੰਡੀ ਬੜੀ ਤੇਜ਼ੀ ਨਾਲ ਵੱਧਦੀ ਹੈ। ਜਿਵੇਂ ਰਾਤ ਨੂੰ ਭਿੰਡੀ ਦਾ ਸਾਈਜ਼ ਇਹ ਹੈ ਤੇ ਸਵੇਰ ਨੂੰ ਬਹੁਤ ਵੱਡੀ ਹੋ ਜਾਂਦੀ ਹੈ। ਭਿੰਡੀ ਜਦੋਂ ਅਸੀਂ ਲਾਉਣੇ ਆਪਣੀ ਬਗੀਚੀ ਵਿੱਚ, ਤਾਂ ਉਹ ਹਰ ਦੂਜੇ ਦਿਨ ਸਾਡੇ ਵਾਸਤੇ ਸਬਜ਼ੀ ਜੋਗੀਆਂ ਭਿੰਡੀਆਂ ਜਿਹੜੀਆਂ ਹੈਗੀਆਂ, ਉਹ ਲਹਿ ਜਾਂਦੀਆਂ। ਇਹ ਹੈ ਗੁਆਰਾ। ਗੁਆਰਾ ਅਸੀਂ ਅੱਜ ਤੋੜਾਂਗੇ ਕਿਉਂਕਿ ਬੂਟੇ ਭਰੇ ਹੋਏ ਆ ਤੇ ਫਿਰ ਇਹਦੀਆਂ ਫਲੀਆਂ ਜਿਹੜੀਆਂ ਉਹ ਪੱਕ ਜਾਣਗੀਆਂ। ਆਹ ਦੇਖੋ ਤੁਸੀਂ, ਗੁਆਰੇ ਦਾ ਬੂਟਾ ਦੂਜਿਆਂ ਨਾਲੋਂ ਕਾਫੀ ਵੱਡਾ ਹੋ ਗਿਆ ਇਹ ਤੇ ਕਾਫੀ ਸਾਰੀਆਂ ਗੁਆਰੇ ਦੀਆਂ ਫਲੀਆਂ ਵੀ ਲੱਗੀਆਂ ਹੋਈਆਂ। ਵਿੱਚ ਚਲਾਈ ਵੀ ਉੱਗੀ ਹੋਈ ਹੈ। ਚਲਾਈ ਦਾ ਅਸੀਂ ਸਾਗ ਬਣਾ ਲੈਂਦੇ ਹਾਂ। ਤੇ ਇਹ ਆ ਗਈਆਂ ਜੀ ਤਰਾਂ। ਤਰਾਂ ਵੀ ਰਾਤੇ ਰਾਤ ਵੱਧ ਜਾਂਦੀਆਂ। ਘਰੇ ਲਾਈ ਸਬਜ਼ੀ ਦਾ ਇਹੀ ਫਾਇਦਾ ਹੁੰਦਾ ਕਿ ਆਪਣੇ ਖਾਣ ਜੋਗੀ ਜਿਹੜੀ ਸਬਜ਼ੀ ਉਹ ਲਹਿ ਜਾਂਦੀ ਹੈ। ਤਾਂ ਟਟੀਰੀ ਬੈਠੀ ਹੋਈ ਹੈ ਕੰਧ ਤੇ, ਇਹ ਵੀ ਦੇਖਣ ਆਈ ਹੈ ਕਿ ਬਗੀਚੀ ਵਿੱਚ ਕੀ ਕੁਝ ਹੈ ਇਹਦੇ ਖਾਣ ਵਾਸਤੇ। ਤਾਂ ਇਹ ਲੌਕੀ ਹੈ, ਇਹਨੂੰ ਅਸੀਂ ਲਾਹ ਲਿਆ। ਇੱਕ ਦੋ ਲੌਕੀਆਂ ਹੋਰ ਲੱਗੀਆਂ ਹੋਈਆਂ, ਉਹਨਾਂ ਨੂੰ ਹਾਲੇ ਅਸੀਂ ਇੱਕ ਦੋ ਦਿਨ ਛੱਡ ਕੇ ਲਾਵਾਂਗੇ। ਤੇ ਆਹ ਦੇਖੋ ਤੁਸੀਂ, ਕਿਉਂਕਿ ਹੁਣ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਹਨੇਰੀਆਂ ਦੇ ਆਉਣ ਨਾਲ ਤਾਪਮਾਨ ਘਟਿਆ ਹੈ, ਤਾਂ ਫਲ ਵੀ ਜਿਹੜੇ ਹੈਗਾ ਉਹ ਪੈਣਾ ਸ਼ੁਰੂ ਹੋ ਗਿਆ। ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਉਦੋਂ ਫਲ ਜਿਹੜਾ ਉਹ ਪੈਣਾ ਘੱਟ ਜਾਂਦਾ ਹੈ। ਤੇ
ਰਹਿਣ ਦੇ, ਛੋਟੀ ਹੈ ਜੀ।
ਪੱਤੇ ਤੁਸੀਂ ਦੇਖ ਸਕਦੇ ਹੋ ਕਿ ਗਰਮੀ ਨਾਲ ਸੜੇ ਹੋਏ ਆ ਵੱਲਾਂ ਦੇ। ਬਹੁਤ ਗਰਮੀ ਸੀ, ਪਰ ਫਿਰ ਵੀ ਚਲੋ। ਆਹ ਦੇਖੋ ਤੁਸੀਂ, ਤਰ ਅਸੀਂ ਲਾਹ ਲਈ ਹੈ। ਕਰੇਲੇ ਦੀਆਂ ਵੱਲਾਂ ਵੀ ਲੱਗੀਆਂ ਹੋਈਆਂ। ਇਹ ਸਾਰੇ ਕਰੇਲੇ ਦੀਆਂ ਵੱਲਾਂ। ਹੁਣ ਅਸੀਂ ਰੱਸੀਆਂ ਬੰਨ੍ਹ ਕੇ ਸਹਾਰਾ ਦਿੱਤਾ ਹੋਇਆ ਵੀ ਤਾਂ ਕਿ ਰੱਸੀਆਂ ਤੇ ਉੱਪਰ ਸੈੱਟ ਹੋ ਜਾਣ ਆਪਣੇ ਅਕੋਰਡਿੰਗ। ਇੱਥੇ ਅਸੀਂ ਇਕੱਠੇ ਸਾਰੇ ਬੀਜ ਸਿੱਟਤੇ ਸੀ ਤੇ ਉਹਦੇ ਕਰਕੇ ਜਿਹੜਾ ਹੈਗਾ ਇਹ ਥੋੜ੍ਹੀਆਂ ਵੱਲਾਂ ਜ਼ਿਆਦਾ ਹੋ ਗਈਆਂ। ਅਗਲੀ ਵਾਰੀ ਧਿਆਨ ਰੱਖਾਂਗੇ ਅਸੀਂ ਇਸ ਗੱਲ ਦਾ। ਤੇ ਟਟੀਰੀ ਪਾਣੀ ਪੀਣ ਆ ਗਈ ਹੈ, ਦੇਖੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਹਰ ਇੱਕ ਜਿਹੜਾ ਜੀਵ ਆ ਉਹਨੂੰ ਪਿਆਸ ਲੱਗਦੀ ਹੈ ਪਾਣੀ ਪੀ ਕੇ। ਤੇ ਇੱਥੇ ਅਸੀਂ ਦਾਣੇ ਵੀ ਪਾ ਦਿੰਦੇ ਹੁੰਦੇ ਹਾਂ ਪੰਛੀਆਂ ਲਈ, ਤਾਂ ਕਿ ਉਹ ਦਾਣੇ ਵੀ ਚੁਗ ਲੈਣ।
ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੇ ਪੰਛੀ ਹੈ, ਜਿਵੇਂ ਤਿੱਤਰ ਹੈ ਜਾਂ ਟਟੀਰੀ ਆ, ਉਹ ਘਰੇ ਆ ਜਾਣ ਤਾਂ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਇਹਨਾਂ ਨੂੰ ਦੇਖ ਕੇ। ਪੰਛੀਆਂ ਦੀ ਆਪਣੀ ਰੌਣਕ ਹੁੰਦੀ ਹੈ। ਚਿੜੀਆਂ, ਤੋਤੇ, ਗੁਟਾਰਾਂ, ਬਹੁਤ ਸਾਰੇ ਪੰਛੀ ਜਿਹੜੇ ਇੱਥੇ ਆਉਂਦੇ ਆ, ਕਿਉਂਕਿ ਇਹਨਾਂ ਨੂੰ ਇਹ ਮਾਹੌਲ ਕੁਦਰਤੀ ਲੱਗਦਾ ਹੈ। ਕਾਫੀ ਸਾਰੀ ਪਿਆਸ ਲੱਗੀ ਹੋਈ ਹੈ ਟਟੀਰੀ ਨੂੰ ਤੇ ਪਾਣੀ ਪੀ ਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਹ ਕਹਿੰਦੀ ਮੈਂ ਚਲੋ ਦਾਣੇ ਵੀ ਖਾ ਲਾਂ। ਦਾਣੇ ਵੀ ਉਹ ਖਾ ਰਹੀ ਹੈ ਤੇ ਉੱਡ ਗਈ ਹੈ। ਮਿਰਚਾਂ ਜਿਹੜੀਆਂ ਲੱਗੀਆਂ ਸੀ ਉਹ ਲਾਲ ਹੋਣੀਆਂ ਸ਼ੁਰੂ ਹੋ ਗਈਆਂ, ਪੱਕ ਗਈਆਂ। ਜਿਵੇਂ ਜਿਵੇਂ ਮਿਰਚਾਂ ਤੋੜੀ ਜਾਂਦੇ ਆ, ਨਵੇਂ ਫੁੱਲ ਜਿਹੜੇ ਮਿਰਚਾਂ ਨੂੰ ਪਈ ਜਾਂਦੇ ਆ ਤੇ ਨਵੀਆਂ ਮਿਰਚਾਂ ਉਹਨੂੰ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਨਾਲ ਹੀ ਇੱਥੇ ਦੋ ਬੂਟੇ ਬੈਂਗਣਾਂ ਦੇ ਆ, ਉਹਨਾਂ ਨੂੰ ਬੈਂਗਣ ਜਿਹੜੇ ਆ ਲੱਗ ਰਹੇ ਆ, ਭੜਥੇ ਵਾਲੇ ਬੈਂਗਣ। ਇਹ ਹੈ ਖੱਖੜੀ ਤੇ ਇਹ ਲੱਗਿਆ ਹੋਇਆ ਖੀਰਾ। ਇਹ ਪੇਠੇ ਫਿਰ ਤੋਂ ਲੱਗਣੇ ਸ਼ੁਰੂ ਹੋ ਗਏ ਆ, ਕਿਉਂਕਿ ਮੌਸਮ ਜਿਹੜਾ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਜਿਵੇਂ ਗਰਮੀ ਘਟੀ ਹੈ, ਠੰਡਾ ਹੋਇਆ, ਤਾਂ ਜਿਹੜੇ ਪੇਠੇ ਹੈ ਉਹ ਇੱਕ ਵਾਰ ਫਿਰ ਤੋਂ ਵੱਲਣੇ ਸੁੱਕਣੇ ਸ਼ੁਰੂ ਕਰ ਦਿੱਤੇ ਆ। ਇਹ ਦੇਖੋ, ਕਾਫੀ ਸਾਰੇ ਪੇਠੇ ਲੱਗੇ ਹੋਏ ਆ। ਇਹ ਸਾਰੀ ਪੇਠੇ ਦੀ ਵੱਲ ਹੈ ਤੇ ਇਹਦੇ ਵਿੱਚ ਹੀ ਜਿਹੜੀਆਂ ਹੈਗੀਆਂ ਖੀਰਿਆਂ ਦੀਆਂ ਵੱਲਾਂ ਵੀ ਆ। ਇਹ ਸਿੰਗਲ ਬੂਟਾ ਹੈ, ਇਕਹਿਰਾ ਬੂਟਾ ਹੈ ਇਕੱਲਾ ਮੱਕੀ ਦਾ ਤੇ ਕਾਫੀ ਅੱਛੀ ਇਹਨੇ ਗਰੋਥ ਕੀਤੀ ਹੈ।
ਫੋਟੋ ਦੀ ਫੋਟੋ ਬਣਾ ਲਾ। ਲਿਆਓ।
ਇਹ ਹੈ ਜੀ ਖਰਬੂਜੇ ਦੇਸੀ। ਕਾਟੋਆਂ ਬਹੁਤ ਨੁਕਸਾਨ ਕਰਦੀਆਂ, ਪਰ ਕਈ ਵਾਰੀ ਬਚ ਵੀ ਜਾਂਦੇ ਉਹਨਾਂ ਤੋਂ ਇਹ। ਆਹ ਦੇਖੋ, ਇਹ ਸਾਰੇ ਪੇਠੇ ਲੱਗੇ ਹੋਏ ਆ। ਮੌਸਮ ਠੀਕ ਰਵੇ ਤਾਂ ਸਬਜ਼ੀ ਦਾ ਝਾੜ ਵੀ ਠੀਕ ਰਹਿੰਦਾ। ਗਰਮੀ ਦੇ ਵਿੱਚ ਵੱਲਾਂ ਜਿਹੜੀਆਂ ਉਹ ਆਪਣੇ ਆਪ ਨੂੰ ਮੇਨਟੇਨ ਕਰਨ 'ਚ ਲਾ ਆਉਂਦੀਆਂ, ਇਹ ਯਕੀਨੀ ਹੈ। ਲੰਮਾ ਪੇਠਾ ਜਿਹੜਾ ਹੁੰਦਾ, ਇੱਕ ਵੱਲ ਉਹਦੀ ਬਚੀ ਸੀ, ਬਾਕੀ ਵੱਲਾਂ ਜਿਹੜੀਆਂ ਉਹ ਗਰਮੀ ਕਾਰਨ ਸੁੱਕ ਗਈਆਂ ਤੇ ਇਹਨੂੰ ਫਲ ਪੈਣਾ ਸ਼ੁਰੂ ਹੋ ਗਿਆ। ਇਹ ਵੀ ਪੇਠਾ ਹੈ।
ਇਹ ਫੀਮੇਲ ਫਲਾਵਰ ਹੈ, ਇਹਦੇ ਵਿੱਚ ਪੇਠਾ ਲੱਗਿਆ ਹੋਇਆ, ਤੁਸੀਂ ਵੇਖਦੇ ਹੋ। ਤੇ ਨਾਲ ਹੀ ਪੰਛੀ ਬੈਠੇ ਹੁੰਦੇ ਆ। ਇਹ ਚੁਲਾਈ ਹੈ। ਚੁਲਾਈ ਦਾ ਅਸੀਂ ਅਕਸਰ ਹੀ ਸਾਗ ਬਣਾਉਂਦੇ ਰਹਿੰਦੇ ਹਾਂ, ਕਿਉਂਕਿ ਇਹਦੇ ਵਿੱਚ ਆਇਰਨ ਬਹੁਤ ਹੁੰਦਾ ਅਤੇ ਗਰਮੀ ਦੇ ਵਿੱਚ ਵੀ ਅਸੀਂ ਸਾਗ ਖਾ ਸਕਦੇ ਹਾਂ। ਜਦੋਂ ਉੱਪਰੋਂ ਅਸੀਂ ਕੱਟ ਲੈਂਦੇ ਹਾਂ ਤਾਂ ਫਿਰ ਨਵਾਂ ਫੁਟਾਰਾ ਸ਼ੁਰੂ ਹੋ ਜਾਂਦਾ, ਪੱਤੇ ਬੜੇ ਸੋਹਣੇ ਨਿਕਲਦੇ ਆ। ਇਹ ਝਾੜ ਕਰੇਲੇ ਦੇ ਵੱਲਾਂ। ਅਤੇ ਇਹ ਹੈਗਾ ਕੁਲਫਾ, ਇਹ ਵੀ ਸਾਗ ਵਿੱਚ ਪੈਂਦਾ, ਇਹਦੀ ਭੁਰਜੀ ਬਣਦੀ ਹੈ। ਪਾਲਕ ਦੀ ਤਰ੍ਹਾਂ ਇਹ ਸਾਗ ਨੂੰ ਕੂਲਾ ਕਰ ਦਿੰਦਾ। ਫਾਈਬਰ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ ਅਤੇ ਪੇਟ ਦੀ ਸਫਾਈ ਵੀ ਕਰਦਾ। ਇਹ ਟਮਾਟਰ ਹੈ ਸਾਰੇ, ਤੁਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ ਮੈਂ। ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਬੂਟਿਆਂ ਦਾ ਵਾਧਾ ਰੁਕਿਆ ਹੋਇਆ। ਅਤੇ ਇਹ ਹੈ ਸਾਰੇ ਮੱਕੀ। ਅੱਜ ਲਈ ਫਰੈਂਡਸ ਇੰਨਾ ਹੀ, ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.